ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੱਲਿਆਂ ਵਾਲਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਆ ਪਿੰਡ ਮਹਿਮੂਦਪੁਰ, ਤੁਸੀਂ ਵਿਜ਼ਿਟ ਕਰਨੀ ਆ। ਅਮਰਕੋਟ ਅੱਡਾ ਲੱਗਦਾ ਤੇ ਵੀਰ ਗੁਰਵੰਤ ਦੇ ਫਾਰਮ ਤੇ ਆਏ ਆ ਦੋਸਤੋ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਹਿਲਾਂ ਵੀ ਬਹੁਤ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਵੱਡੀ ਗਿਣਤੀ ਦੇ ਵਿੱਚ ਇਸ ਫਾਰਮ ਤੇ ਜਿਹੜੇ ਪਸ਼ੂ ਆਉਂਦੇ ਆ ਵਿਕਰੀ ਵਾਲੇ। ਅੱਜ ਵੀ ਦੋਸਤੋ ਨਗ ਜਿਹੜੇ ਆਪਾਂ ਟੋਟਲ ਤੁਹਾਨੂੰ ਚਾਰ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਸੂਈਆਂ, ਇੱਕ ਗੱਬਣ, ਚਾਰ ਨਗ ਆ, ਚਾਰੇ ਮੱਝਾਂ ਹੋਣਗੀਆਂ ਦੋਸਤੋ। ਪੂਰੀ ਡਿਟੇਲ ਵੀਰ ਗੁਰਵੰਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਇਕੱਲੇ ਇਕੱਲੇ ਪਸ਼ੂ ਦਾ ਤੁਹਾਨੂੰ ਵੇਰਵਾ ਮਿਲ ਜੂਗਾ, ਪੂਰੀ ਡਿਟੇਲ ਮਿਲ ਜੂਗੀ, ਰੇਟ ਭਾਅ ਪੜਤਾ, ਕਿੰਨਾ ਦੁੱਧ ਜਿਹੜੇ ਪਸ਼ੂ ਸੂਏ ਆ ਦੋਸਤੋ, ਕਿੰਨਾ ਮਿਲਕ ਆ, ਚਾਹੇ ਕਿੰਨਾ ਬੌਲਾ ਇਹਨਾਂ ਪਸ਼ੂਆਂ ਦੇ ਥੱਲੇ, ਉਹ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਪਿੰਡ ਮਹਿਮੂਦਪੁਰ ਕਰਨੀ, ਅਮਰਕੋਟ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਲਾਖਣਾ ਪਿੰਡ, ਰਾਜੋਕੇ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਅੱਜ ਤਰੀਕ ਦੋਸਤੋ ਤੇਈ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਕੁ ਪੰਜ ਵਜੇ ਦਾ, ਠੀਕ ਆ ਜੀ। ਤੇ ਜ਼ਿਆਦਾਤਰ ਪਸ਼ੂ ਸੂਏ ਸੁਬਾਏ ਆ, ਇਸ ਕਰਕੇ ਮੇਰਾ ਵੀਰ ਜਿਹੜਾ ਵੀ ਕੋਈ ਖਰੀਦਦਾਰ ਆ ਰਿਹਾ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਘਰ ਆਣ ਕੇ ਸੌਦਾ ਕਰਦੇ ਜੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਵੰਤ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਭਾਈ, ਠੀਕ ਠਾਕ ਵੀਰੇ?
ਹਾਂਜੀ, ਵਧੀਆ ਵੀਰ ਜੀ।
ਠੀਕ ਠਾਕ ਜੀ। ਤੇ ਗੁਰਵੰਤ ਵੀਰੇ, ਲੋਕਲ ਚਲੋ ਪਸ਼ੂ ਇਸੇ ਤਰ੍ਹਾਂ ਵੇਖਦੇ ਭੁਗਦੇ ਰਹਿੰਦੇ, ਨਾਲੇ ਕੋਈ ਸੀਜ਼ਨ ਕਰਕੇ ਥੋੜਾ ਜਿਹਾ ਬਿਜੀ ਰਹੇ ਕੰਮ 'ਚ।
ਹਾਂਜੀ, ਤੁਹਾਨੂੰ ਪਤਾ ਫਿਰ ਖੇਤੀਬਾੜੀ ਦਾ ਨਾਲ ਕੰਮ ਹੈ, ਉਹ ਵੀ ਜ਼ਰੂਰੀ ਹੈ।
ਹਾਂ ਬਿਲਕੁਲ ਬਿਲਕੁਲ,
ਹਾਂਜੀ, ਤੇ ਇਦਾਂ ਪਸ਼ੂ ਆਉਂਦੇ ਗਏ ਤੇ ਉੱਦਾਂ ਵਿਕਦੇ ਗਏ, ਨਾਲ ਵੀਡੀਓ ਪਾਉਣ ਦਾ ਟਾਈਮ ਲੱਗਾ।
ਹਾਂ ਠੀਕ ਆ।
ਹਾਂਜੀ
ਅੱਜ ਗੁਰਵੰਤ ਜਿੱਦਾਂ ਜ਼ਿਕਰ ਕੀਤਾ ਆਪਾਂ, ਟੋਟਲ ਚਾਰ ਪਸ਼ੂ ਆਪਣੇ ਕੋਲ ਆ।
ਹਾਂਜੀ, ਇਹ ਤਿੰਨ ਸੂਈਆਂ ਤੇ ਇੱਕ ਸੂਣ ਵਾਲੀ ਹੈ ਨੀਲੀ ਰਵੀ ਦੀ, ਤੇ ਤਿੰਨ ਮੋਹਰਾ ਦੀਆਂ ਸੂਈਆਂ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਤਿੰਨ ਸੂਈਆਂ, ਇੱਕ ਸੂਣ ਵਾਲੀ ਆ, ਉਹਦਾ ਪੱਖ ਨੀਲੀ ਦੇ ਵਿੱਚ ਆ, ਠੀਕ ਆ। ਤੇ ਇਹ ਨਗ ਹੋਣਗੇ, ਬਾਕੀ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਸ਼ੁਰੂਆਤ ਵੀਰ ਗੁਰਵੰਤ ਆਪਾਂ ਇੱਥੋਂ ਕਰ ਲੈਂਦੇ ਆ, ਉਧਰੋਂ ਕਰਦੇ ਆ, ਆਜੋ।
ਉਧਰੋਂ ਕਰ ਲਓ।
ਇੱਕ ਦੋਸਤੋ ਸੱਜਰ ਸੂਈ ਆ, ਅੱਜ ਹੀ ਸੂਈ ਆ ਕੁਝ ਕੁ ਟਾਈਮ ਪਹਿਲਾਂ, ਜੇਰ ਜੂਰ ਪ੍ਰੋਪਰ ਪੈ ਪੈ ਗਈ ਹੈ, ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰ ਲੈਂਦੇ ਆ, ਦੇਖੋ। ਤੇ ਗੁਰਵੰਤ ਇਹ ਸੂਆ ਕਿੰਨਵਾਂ ਹੋਊਗੀ ਵੀਰ?
ਇਹ ਦੂਜਾ ਸੂਆ ਸੂਈ ਸੰਸੋ, ਇਹ ਬਾਰਾਂ ਵਜੇ ਸੂਈ ਜੇ, ਦੋ ਵਜੇ ਇਹਨੇ ਗਰਮਾਈ ਨੇ ਜੇਰ ਪਾਤੀ ਆ।
ਦੂਜਾ ਸੂਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵਿਖਾ ਦਿਓ, ਜੇਰ ਪ੍ਰੋਪਰ ਪੈ ਗਈ।
ਤਾਂ ਦੋਸਤੋ ਜੇਰ ਜੂਰ ਪ੍ਰੋਪਰ ਪੈ ਗਈ ਹੈ, ਠੀਕ ਹੈ ਜੀ।
ਹਾਂਜੀ,
ਆ ਤੁਸੀਂ ਵੇਖੋ ਸਾਹਮਣੇ। ਤੇ ਅੱਜ ਦੁਪਹਿਰੇ ਬਾਰਾਂ ਕੁ ਵਜੇ ਸੂਈ ਆ, ਦੂਜਾ ਸੂਆ। ਬੱਚਾ ਮਗਰ ਕੀ ਆ ਗਿਆ ਵੀਰ?
ਕੱਟੀ ਹੈ ਜੀ।
ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ।
ਹਾਂਜੀ
ਸੋ ਬੱਚਾ ਮਗਰ ਕੱਟੀ ਆ ਤੇ ਨਾਰਮਲ ਜਿਹੜੀਆਂ ਦੋਸਤੋ ਤਾਜ਼ੀ ਸੂਣ ਕਰਕੇ ਤੁਸੀਂ ਵੇਖ ਸਕਦੇ ਜੀ ਵੀ ਭਲਾ ਭਲਾਂ ਦੇ ਵਿੱਚ ਆ, ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਸੂ ਸੁਭਾ ਦੇ ਵਿੱਚ ਇੱਕ ਵਾਰੀ ਆਇਆ ਪਸ਼ੂ। ਸੋ ਉਹ ਸਾਰੇ ਵੀਰ ਤੁਸੀਂ ਆਪਣਾ ਆਈਡੀਆ ਲਾ ਲਿਓ, ਠੀਕ ਆ। ਬਾਕੀ ਗਿੱਲੇ ਨਾੜੂ ਤੇ ਬੱਚਾ, ਆਹ ਵੇਖੋ ਕੱਟੀ, ਠੀਕ ਆ ਜੀ। ਕੱਟੀ ਕਰਵਾ ਤਾਂ ਪੂਰੀ ਜੰਮੀ ਪਲੀ ਆਈ ਮਗਰ, ਪੂਰੀ ਨਿੱਗਰ ਮਗਰ ਕੱਟੀ ਆ।
ਹਾਂਜੀ, ਕੱਟੀ ਬਹੁਤ ਚੰਗੀ। ਹਾਂਜੀ,
ਲਓ ਜੀ, ਠੀਕ ਆ ਗੁਰਵੰਤ, ਬਾਕੀ ਥੋੜਾ ਬਹੁਤਾ ਵੀ ਚੋਇਆ।
ਹਾਂਜੀ, ਇਹਨੂੰ ਚੰਗਾਇਆ ਕੱਟੀ ਨੂੰ ਤੇ ਧਾਰਾਂ ਧੁਰਾਂ ਮਾਰ ਕੇ ਵੇਖੀਆਂ ਆਪਾਂ, ਮੈਂ ਬਿਲਕੁਲ ਚਵਾਈ ਦੀ ਬਹੁਤ ਚੰਗੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਵੀ ਚੋਣ ਚਾਣ ਦੋਸਤੋ ਗੁਰਵੰਤਾਂ ਦਾ ਬਿਲਕੁਲ ਓਕੇ ਰਿਪੋਰਟ ਚੰਗੀ ਨਿਕਲੀ ਆ ਚੋਣ ਚਾਣ। ਤੇ
ਕੱਦ ਹੀ ਕੱਦ ਛੋਟਾ ਸੰਧੂ ਸਾਹਿਬ, ਉਂਝ ਥਣ ਬਹਾਨੇ ਤੋਂ ਵਲਾਦਨ ਗਾਵਾਂ ਵਰਗੀ ਕਰਮ ਵਾਲੀ।
ਹਾਂ ਲਓ ਵੀ ਆਹ ਵੇਖੋ ਦੋਸਤੋ, ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਥਣ ਦੇ ਵਿੱਚ ਬੜੀ ਸਾਫ ਸੁਥਰੀ ਆ, ਥਣ ਵੇਖੋ ਬਿਰਲ ਬੁਰਲ ਤੇ ਪੂਰਾ, ਠੀਕ ਆ। ਤੇ ਬਿਲਕੁਲ ਸੱਜਰ ਸੂਈ ਆ, ਸੋ ਬੇਫਿਕਰੀ ਆ ਦੋਸਤੋ, ਜੇਰ ਜੂਰ ਪੈ ਚੁੱਕੀ ਆ, ਠੀਕ ਆ। ਤੇ ਕਿਸੇ ਵੀਰ ਨੇ ਸੌਦਾ ਕਰਨਾ, ਆਹ ਵੇਖੋ ਜੀ।
ਆ ਵੇਖੋ,
ਲਓ ਜੀ, ਠੀਕ ਹੈ ਜੀ। ਆਹ ਮਗਰਲੇ ਥਣਾਂ ਦੀ ਚੁਆਈ ਦੇਖਿਓ ਜੀ। ਠੀਕ ਹੈ ਜੀ, ਠੀਕ ਹੈ।
ਬਹੁਤ ਸੋਹਣਾ ਚਵਾ ਲੱਗਾ ਕਰਮਾਂ ਜੀ।
ਲਓ ਵੀ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀ ਹੈ। ਸੋ ਚੋਣ ਚਾਣ ਇੱਕ ਨੰਬਰ ਆ, ਠੀਕ ਆ। ਲੈ ਗੁਰਵੰਤ ਖੋਲ ਆ ਵੀਰ। ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਪਰ ਵਜਨ ਲੋਡ ਦੇ ਵਿੱਚ ਪੂਰੀ ਆ। ਸੂਸਵਾ ਤੋਂ ਬਾਅਦ ਵੀ ਇੱਕ ਵਾਰੀ ਜੇਕਰ ਆਪਾਂ ਦੇਖੀਏ ਤੇ ਪਸ਼ੂ ਇੱਕ ਵਾਰੀ ਤਹਿ ਜੀ ਚ ਆ ਜਾਂਦਾ। ਬਾਕੀ ਵੇਲ ਵੂਲ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ, ਲੰਬੀ ਵੀ ਪੂਰੀ ਆ।
ਸੰਧਾ ਸੰਧਾ ਬਹੁਤ ਚੰਗਾ ਖੁੱਲਾ ਦਿੱਤਾ ਸੰਧੂ ਸਾਹਿਬ, ਜਿੰਨਾ ਤੋਂ ਆਪਾਂ ਲਿਆਂਦੀ ਹੈ ਨਾ, ਉਹਨੇ ਅਸੀਂ ਸੰਧਾ ਇਹਨੂੰ ਰਜਵਾਂ ਹੀ ਚਾਰਿਆ।
ਆ ਆ ਨਹੀਂ ਵੇਖੋ ਪਸ਼ੂ ਬਣਦਾ ਹੀ ਫੇਰ ਆ ਜੀ, ਸੇਵਾ ਨਾਲ ਹੀ ਬਣਦਾ।
ਹਾਂਜੀ ਹਾਂਜੀ,
ਸੇਵਾ ਸੂਵਾ ਕੀਤੀ ਅਗਲੇ ਨੇ ਤੇ ਤਾਂ ਹੀ ਰਾਜੀ ਆ ਕਰਮਾਂ ਵਾਲੀ।
ਤੁਹਾਨੂੰ ਪਤਾ ਠੰਡਾ ਆਇਆ ਹੋਵੇ ਘੰਟੇ ਡੇਢ ਘੰਟੇ ਦੋ ਚ ਜੇਰ ਪੈਂਦੀ ਨਹੀਂ ਤੇ ਉੱਦਾਂ ਪੈਂਦੀ ਨਹੀਂ ਤੇ।
ਹਾਂ ਤੇ ਜੇਰ ਜੂਰ ਪਈ ਨੂੰ ਵੀ ਕੋਈ ਹੋ ਗਿਆ ਹੋਊਗਾ ਡੇਢ ਦੋ ਢਾਈ ਤਿੰਨ ਵਜੇ ਜੇਰ ਪੈ ਗਈ।
ਹਾਂ ਹਾਂਜੀ, ਦੋ ਵਜੇ ਜੇਰ ਪਾਤੀ, ਬਾਰਾਂ ਵਜੇ ਸੂਈ।
ਹਾਂ, ਕੋਈ ਦੋ ਢਾਈਆਂ ਘੰਟਿਆਂ ਬਾਅਦ ਹੀ।
ਹਾਂਜੀ,
ਠੀਕ ਹੈ,
ਆ ਜਾ ਆ ਜਾ, ਇਹਨੂੰ ਆ ਜਾ।
ਐਨੂੰ ਲੰਮਾ ਤੋੜ ਦਿਆ ਜੀ। ਬਾਕੀ ਚਵਾਈ ਚੁਵਾਈ ਦਾ ਵੀ ਬੜਾ ਫਰਕ ਹੋਊਗਾ, ਪੋਲੀ ਚਵਾਈ ਹੈ ਬਿਲਕੁਲ।
ਹਾਂਜੀ, ਚਵਾਈ ਚੋਈ ਬਹੁਤ ਚੰਗੀ ਲੱਗੀ।
ਹਾਂ ਲਓ ਵੀ ਦੋਸਤੋ, ਠੀਕ ਆ ਜੀ,
ਬਾਰਾਂ ਕਿਲੋ ਦੁੱਧ ਚਵਾਇਆ ਨੇ ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ,
ਲਓ ਵੀ ਬਰਾਬਰ, ਠੀਕ ਆ। ਇਹ ਝੋਟੀ ਆ ਦੋਸਤੋ, ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਸੂਈ ਸਵਾਈ ਆ ਕੁਝ ਕੁ ਸਮਾਂ ਜਿਹੜਾ ਪਹਿਲਾਂ। ਤੇ ਆ ਲਓ। ਅੱਛਾ ਗੁਰਵੰਤ, ਕੀ ਮੁੱਲ ਕਰਦਾ ਵੀਰ ਇਹਦਾ?
ਇਹਦੀ ਡਿਮਾਂਡ ਵੀਰ ਜੀ ਪਚਾਨਵੇਂ ਹਜ਼ਾਰ ਆ, ਨੱਬੇ ਹਜ਼ਾਰ ਦੀ ਦੇ ਦਾਂਗੇ ਜਿਹੜੀ ਹਾਂ ਨਾ ਆਪਾਂ ਦੇ ਦੇਣੀ ਜਿੱਥੇ।
ਹਾਂ, ਨੱਬੇ ਦੀ।
ਹਾਂਜੀ,
ਠੀਕ ਹੈ ਜੀ, ਚਲੋ ਕਰਦੇ ਬਾਕੀ ਛੋਟ ਛੱਪੇ ਖੁੱਲੇ।
ਉਹ ਕੋਈ ਨਹੀਂ, ਮੌਕੇ ਤੇ ਹੋ ਜਾਊ ਮਾਨਤਨ।
ਠੀਕ ਹੈ।
ਹਾਂਜੀ,
ਲਓ ਵੀ ਨੱਬੇ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ, ਠੀਕ ਹੈ ਜੀ। ਪਚਾਨਵੇਂ ਹਜ਼ਾਰ ਡਿਮਾਂਡ ਆ, ਨੱਬੇ ਹਜ਼ਾਰ ਦੀ ਮਗਰ ਕੱਟੀ। ਸੋ
ਝੋਟੀ ਬਹੁਤ ਚੰਗੀ ਹੈ ਸੰਧੂ ਸਾਹਿਬ, ਤੁਹਾਨੂੰ ਪਤਾ ਇੱਕ ਵਾਰ ਜਦੋਂ ਸੂਸ ਆਈ ਡੰਗਰ ਪੀੜ ਦਾ ਭੱਜ ਜਾਂਦਾ ਇੱਕ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਬਹੁਤ ਵਧੀਆ, ਥੋੜੀਆਂ ਨਾਰਮਲ ਭਲਾ ਭੁਲਾ ਹੈਗੀਆਂ ਬੈਕ ਸਾਈਡ ਤੇ।
ਹਾਂਜੀ, ਉਹ ਭਾਲਤ ਤੁਹਾਨੂੰ ਪਤਾ ਫਿਰ ਕੱਲ ਤਾਂ ਹੀ ਹੋ ਜਾਊਗੀ ਸਾਫ਼ ਮੁੜ ਕੇ।
ਹਾਂ, ਲਓ ਵੀ ਚੰਗੀ ਝੋਟੀ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਲਿਓ। ਸੋ ਦੂਜਾ ਸੂਆ ਝੋਟੀ ਸੂਈ ਸੀਗੀ, ਬਿਲਕੁਲ ਤਾਜ਼ੀ ਸੱਜਰ ਜਿਹੜੀ ਅੱਜ ਹੀ ਬਾਰਾਂ ਵਜੇ ਸੂਈ ਹੈ ਦੁਪਹਿਰੇ, ਠੀਕ ਆ। ਸੋ ਜੇਰ ਜੂਰ ਪ੍ਰੋਪਰ ਪਈ ਆ, ਉਹ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ। ਇਸ ਤੋਂ ਬਾਅਦ ਗੁਰਵੰਤ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਖੜੀ ਹੈ ਮੱਝ,
ਹਾਂਜੀ, ਇਹ ਵੀ ਸੂਈ ਹੈ ਸੰਧੂ ਸਾਹਿਬ।
ਇਹ ਮੱਝ ਦਾ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਈ ਜੀ, ਅੱਜ ਤੀਜਾ ਦਿਨ ਹੋ ਗਿਆ ਜੀ ਇਹਨੂੰ ਸੂਈ।
ਦੂਜਾ, ਠੀਕ ਆ ਜੀ।
ਹਾਂਜੀ
ਕੱਦ ਕੁੱਦ ਬੋਤੇ ਦਾ ਵੀ ਪੂਰਾ ਵੱਡਾ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂ ਹਾਂਜੀ, ਇਹਦੇ ਮਰਾ ਕੱਟਾ ਜੀ ਤੀਜਾ।
ਅੱਜ ਤੀਜਾ ਦਿਨ ਮਗਰ ਕਟਾ ਆ ਗਿਆ, ਉਹ ਵੀ ਨੀਲੀ ਰਾਵੀ ਦਾ ਦੋਸਤੋ ਮਗਰ ਕਟਾ ਆ। ਕਰੋ ਚੈੱਕ, ਬੱਗੀ ਮੁੱਛਲ ਆ, ਆ ਵੇਖੋ, ਠੀਕ ਹੈ ਜੀ।
ਹਾਂਜੀ
ਬਿੱਲੀ ਮਣਕੀ ਅੱਖ ਆ ਇਹਦੀ, ਮੱਥੇ ਬੱਲ ਆ, ਠੀਕ ਹੈ ਜੀ। ਮਗਰਲੇ ਖੁਰ ਧੁੱਪੇ ਆ, ਠੀਕ ਹੈ ਜੀ। ਕੱਟਾ ਮਗਰ ਦੋਸਤੋ ਲਾਜਵਾਬ ਆ, ਕੋਈ ਵੀਰ ਚੰਗਾ ਤਿਆਰ ਕਰ ਲੂਗਾ, ਮਾਲੀ ਸੋਹਣਾ ਬਣ ਜਾਊਗਾ। ਤੇ ਗੁਰਵੰਤ ਅੱਜ ਤੀਜਾ ਦਿਨ ਆ, ਬੌਲੇ 'ਚ ਹੀ ਹੋਊਗੀ ਇਹ ਵੀ
ਹਾਂਜੀ, ਇਹਦੇ ਥੱਲੇ ਦਸ ਕਿਲੋ ਬੋਲਾ ਤਿਆਰ ਹੋ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ।
ਦਸ ਕਿਲੋ, ਠੀਕ ਆ ਜੀ।
ਹਾਂਜੀ,
ਤੇ ਬਾਕੀ ਚੋਣ ਚਾਣ ਦੀ ਕਿੱਦਾਂ?
ਚੋਣ ਚਾਣਾ ਬਹੁਤ ਚੰਗੀ ਹੈ, ਇੱਕ ਨੰਬਰ ਹੈ।
ਠੀਕ ਆ। ਤਾਂ ਦੋਸਤੋ ਚੋਣ ਚਾਣ ਓਕੇ ਰਿਪੋਰਟ ਆ ਜਮਾ ਬਿਲਕੁਲ, ਠੀਕ ਆ ਜੀ। ਤੇ ਦਸ ਕਿਲੋ ਅੱਜ ਬੌਲਾ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਅੱਜ ਤੀਜਾ ਦਿਨ ਆ ਸੂਈ ਨੂੰ ਤੇ ਦੂਜਾ ਸੂਆ ਆ,
ਛੇ ਵਜੇ ਦੀ ਚਵਾਈ ਜੀ ਆਪਣੀ ਸਵੇਰ ਦੀ।
ਠੀਕ ਆ ਜੀ।
ਹਾਂਜੀ
ਮਾਰਨਿੰਗ ਸੁਬਾਹ ਦੋਸਤੋ ਛੇ ਕੁ ਵਜੇ ਦੀਆਂ ਚੋਈਆਂ ਨੇ ਮੱਝਾਂ, ਤੇ ਸੁਬਾਹ ਛੇ ਕੁ ਵਜੇ ਦਾ ਜਿਹੜਾ ਟਾਈਮ ਹੈਗਾ ਛੇ ਕੁ ਵਜੇ, ਠੀਕ ਆ ਜੀ, ਚੁਆਈ ਦਾ ਸਮਾਂ। ਤੇ ਬਾਕੀ ਚੌੜਾ ਪਿੱਠ ਪੂੜਾ, ਪੂਰੀ ਗੋਲ, ਫੁੱਲ ਵਜਨ ਲੋਡ ਵਾਲੀ ਆ, ਵੇਖੋ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ। ਬਾਕੀ ਸੇਵਾ ਜਿਹੜੀ ਦੋਸਤੋ ਝਲਕਾ ਮਾਰ ਮਾਰ ਦਿਸ ਰਹੀ ਆ, ਬਹੁਤ ਵਧੀਆ ਚੰਗੀ ਸੇਵਾ ਸੰਭਾਲ ਦੇ ਵਿੱਚੋਂ ਇਹ ਵੀ ਝੋਟੀ ਨਿਕਲੀ ਆ। ਬਾਕੀ ਬਹੁਤ ਸੋਹਣਾ ਬਖਾਲਾ ਬੈਕ ਸਾਈਡ ਤੋਂ ਵੇਖੋ, ਠੀਕ ਆ। ਸੋ ਦਸ ਕਿਲੋ ਜਿਹੜਾ ਪੱਕਾ ਇਸ ਟਾਈਮ ਬੌਲਾ ਹੈ ਜੀ,
ਹਾਂਜੀ, ਦਸ ਕਿਲੋ ਬੋਲਾ ਇਸ ਟਾਈਮ ਤੇ ਤਿਆਰ ਹੈ ਥੱਲੇ।
ਠੀਕ ਆ। ਜਾਂ ਵੀਰ ਗੁਰਵੰਤ ਖੋਲ ਕੇ ਦਿਖਾਈਏ ਮਾੜਾ ਜਿਹਾ ਵੀ,
ਚੌਦਾਂ ਕਿਲੋ ਝੋਟੀ ਦੁੱਧ ਦੇ ਦੂਗੀ।
ਠੀਕ ਆ ਜੀ।
ਹਾਂਜੀ,
ਅਬ ਦੋਸਤੋ ਦੁੱਧ ਵੈਸੇ ਚੰਗਾ ਚਵਾ ਦੇਣਾ ਚਾਹੀਦਾ, ਜਿੱਡਾ ਕੱਦ ਕੱਦ ਕਾਠ ਆ ਇਸ ਝੋਟੀ ਦਾ, ਜਿੱਡੀ ਕੁ ਬਾਡੀ ਬਣਤਰ ਵੇਖੋ ਤੁਸੀਂ। ਤੇ ਪਲੀਆਂ ਪਲੀਤੀਆਂ ਝੋਟੀਆਂ ਨੇ ਦੋਸਤੋ, ਏਡੇ ਪਸ਼ੂ ਲੱਭਦੇ ਵੀ ਬਹੁਤ ਘੱਟ ਆ।
ਪੂਰੇ ਫੁੱਲ ਜੰਮ ਫੁੱਲ ਜੰਮੀ ਪੜੀ ਆ।
ਹਾਂ ਲਓ ਜੀ, ਆਹ ਫੇਸ ਕੁਆਲਿਟੀ ਠੀਕ ਆ ਜੀ। ਸਿੰਗਾ ਸੁੰਗਾ ਦੀ ਵੀ ਪੂਰੀ ਗੁਲਾਈ ਆ ਤੇ ਬਿਲਕੁਲ ਛੋਟਾ ਫੇਸ, ਤੇ ਪਿੱਛੋਂ ਜਿਹੜੀ ਦੋਸਤੋ ਵਜਨ ਵੱਟਾ ਤੁਸੀਂ ਵੇਖੋ, ਪੂਰੀ ਚੌੜੀ ਤੇ ਕਰਮਾਂ ਵਾਲੀ, ਕਰਮਾਂ ਦੀਆਂ ਕਰਮਾਂ। ਉੱਪਰ ਜਿਹੜੀ ਬਣਤਰ ਵੇਖੋ ਤੁਸੀਂ, ਬਾਡੀ ਬਣਤਰ ਬਹੁਤ ਜ਼ਿਆਦਾ ਸੋਹਣੀ ਤੇ ਚੰਗਾ ਚਵਾ, ਚੰਗਾ ਪਸਮਾ। ਦਸ ਕਿਲੋ ਹੁਣ ਦੇ ਉੱਤੋਂ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ। ਬਾਕੀ ਦੁੱਧ ਚੰਗਾ ਚਵਾ ਦੂਗੀ, ਦੁੱਧ ਵੀਰ ਦੱਸ ਰਿਹਾ ਵੀ ਚੌਦਾਂ ਚੌਦਾਂ ਲੀਟਰ, ਤੇਰਾਂ ਚੌਦਾਂ ਚੌਦਾਂ ਲੀਟਰ ਦੀ ਕਪੈਸਿਟੀ ਰਹਿਣ ਵਾਲੀ ਹੈ ਇਸ ਝੋਟੀ ਦੀ। ਤੇ ਬਾਕੀ ਚੋਣ ਚਾਣ ਦੀ ਵੀ ਚੰਗੀ ਦੱਸੀ ਆ, ਸੋਹਣੇ ਬਾਡੀ ਸਟਰਕਚਰ ਦੇ ਵਿੱਚ ਪੂਰੀ ਪਲੀ ਪਲੀਤੀ, ਠੀਕ ਆ ਜੀ, ਸੋਹਣੇ ਕੱਦ ਵਜਨ ਵਾਲੀ ਆ। ਤੇ ਆਹ ਥਣ ਦੇ ਬਾਅਦ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ।
ਠੀਕ ਹੈ ਜੀ। ਤੇ ਗੁਰਵੰਤ ਕੀ ਮੁੱਲ ਕਰਾਂਗੇ ਇਹਦਾ ਵੀਰ?
ਇਹਦੀ ਡਿਮਾਂਡ ਹੈਗੀ ਵੀਰ ਜੀ ਜਿਹੜੀ ਸਹੀ ਇੱਕ ਲੱਖ ਦਸ ਹਜ਼ਾਰ।
ਇੱਕ ਦਸ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲੈਣ ਦੇਣ ਵਾਲਾ ਹੀ ਹੈ ਬਸ ਰੇਟ?
ਆਹੋ, ਉਹ 'ਚੋਂ ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ ਕੋਈ। ਹਾਂ ਹਾਂਜੀ।
ਚਲੋ ਹੁੰਦੇ ਰਹਿੰਦੇ ਆ ਮੌਕੇ ਤੇ। ਛੋਟ ਛੱਪੇ ਰਹਿ ਗਏ ਮਗਰ ਬਸ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨ ਤਾਂ ਨਹੀਂ ਹੋਊਗਾ, ਠੀਕ ਆ। ਸੋ ਉਹ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਜਿੰਨਾ ਵੀ ਤਾਲਮੇਲ ਬਹਿੰਦਾ ਹੋਇਆ ਤੁਹਾਡਾ ਛੋਟ ਛੱਪਾ ਕੀਤਾ ਜਾਊਗਾ। ਜਿੰਨੀ ਵੀ ਕੋਈ ਗੁੰਜਾਇਸ਼ ਹੁੰਦੀ ਹੈ ਪਸ਼ੂ ਦੇ ਮਾਨਤਾਨ ਦੇ ਵਿੱਚ ਉਹ ਜ਼ਰੂਰ ਹੋ ਜਾਊਗੀ, ਠੀਕ ਆ। ਸੋ ਦਸ ਕਿਲੋ ਬੌਲੇ ਤੇ ਚੱਲ ਰਹੀ ਹੈ ਅੱਜ ਤੀਜੇ ਦਿਨ ਦੀ ਸੂਈ, ਦੂਜਾ ਸੂਆ। ਇਸ ਤੋਂ ਬਾਅਦ ਇੱਕ ਆਪਣੇ ਕੋਲ ਗੁਰਵੰਤ ਆ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਖੜੀ ਹੈ।
ਹਾਂਜੀ। ਇਹ ਵੀ ਸੰਸਾ ਸੂਈ ਆ।
ਆਹ
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਮਗਰ ਕੱਟੀ ਹੈ।
ਇਹਦੇ ਮਗਰ ਕੱਟੀ ਜੀ।
ਲਓ ਜੀ, ਚੌਥਾ ਦਿਨ ਆ, ਨਾੜੂਆ ਨਾਲ ਹੀ ਹੈ ਨਾ।
ਹਾਂਜੀ। ਹਾਂਜੀ, ਆ ਇਹਦੇ ਨਾੜੂ ਸੂ ਨਾਲ ਆ।
ਲਓ ਜੀ, ਠੀਕ ਹੈ ਜੀ, ਨਾੜੂਆ ਬੱਚੇ ਦੇ ਨਾਲ ਹੀ ਹੈ ਦੋਸਤੋ। ਚੌਥਾ ਦਿਨ ਅੱਜ, ਮਗਰ ਕੱਟੀ। ਤੇ ਸੂਆ ਇਹਦਾ ਕਿੰਨਾ?
ਇਹ ਤੀਜਾ ਸੂਆ ਸੂਈ ਜੀ।
ਤੀਜਾ।
ਹਾਂਜੀ।
ਤੇ ਗੁਰਵੰਤ ਵੀ ਬੌਲਾ ਹੀ ਮੰਨ ਕੇ ਚੱਲੇ ਕੋਈ?
ਔਰ ਮੋਲਾ ਮੰਨ ਲੈ, ਬੋਲੇ ਨਿਕਲੀ ਮੰਨ ਲੈ ਉਂਝ।
ਹਾਂ, ਬੌਲਾ ਕੱਚਾ ਬੌਲਾ ਮੰਨ ਲੈ, ਕਿੰਨਾ ਕੁ ਹੋਊਗਾ?
ਹਾਂਜੀ। ਇਹਦੇ ਥੱਲੇ ਕੋਈ ਗਿਆਰਾਂ ਗਿਆਰਾਂ ਕਿਲੋ ਹੋਊ ਕੰਡੇ ਵਾਲਾ।
ਗਿਆਰਾਂ ਕਿੱਲੋ।
ਹਾਂ, ਉਂਝ ਇਹਦਾ ਇੱਥੇ ਜੇ ਕੋਈ ਆਣ ਕੇ ਚੋਵੇ ਤਾਂ ਆਪਾਂ ਬਾਰਾਂ ਚਵਾ ਸਕਦੇ, ਪਰ ਗਿਆਰਾਂ ਕਿਲੋ ਕੰਡੇ ਵਾਲਾ, ਇਹ ਚੌਦਾਂ ਪੰਦਰਾਂ ਕਿਲੋ ਦੁੱਧ ਦਊ ਸੰਧੂ ਸਾਹਿਬ ਇਹ ਮੱਝ।
ਠੀਕ ਹੈ ਜੀ।
ਹਾਂਜੀ।
ਲਓ ਜੀ।
ਸਟਾਰਟਿੰਗ ਬਹੁਤ ਚੰਗੀ ਕਰਮ ਵਾਲੀ।
ਠੀਕ ਹੈ ਜੀ। ਲਓ ਜੀ ਦੋਸਤੋ, ਠੀਕ ਹੈ ਜੀ। ਹੁਣ ਮਤਲਬ ਕਿ ਜਿਹੜਾ ਦਸ ਗਿਆਰਾਂ ਦਸ ਗਿਆਰਾਂ ਹੈਗਾ।
ਹਾਂਜੀ, ਗਿਆਰਾਂ ਬਾਰਾਂ ਕਿਲੋ ਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਐ ਚੋਣ ਚਾਣ ਦੀ ਪੋਲੀ ਹੈ ਬਿਲਕੁਲ।
ਹਾਂਜੀ, ਚਵਾਈ ਐ ਇੱਕ ਨੰਬਰ ਲੱਗੀ।
ਠੀਕ ਹੈ ਜੀ। ਤਾਂ ਦੋਸਤੋ ਚੋਣ ਚਾਣ ਦੀ ਇੱਕ ਨੰਬਰ ਆ, ਪੋਲੀ ਚਵਾਈ ਆ, ਠੀਕ ਹੈ ਜੀ। ਉਹ ਮੇਰੇ ਵੀਰ ਦੋਸਤੋ ਜਿਹੜੇ ਖਰੀਦਣੀ ਆਪਦੀ ਇੱਥੇ ਆਣ ਕੇ ਚੋ ਕੇ ਵੀ ਤਸੱਲੀ ਕਰ ਸਕਦਾ। ਤੇ ਹੁਣ ਵੀ ਤਕਰੀਬਨ ਕੋਈ ਦਸ ਗਿਆਰਾਂ ਗਿਆਰਾਂ ਲੀਟਰ ਆ, ਥੋੜ੍ਹੇ ਕੁ ਦਿਨਾਂ ਦੀ ਸੂਈ ਆ, ਜਾਂ ਤੀਜਾ ਚੌਥਾ ਚੌਥਾ ਕੁ ਦਿਨ। ਬਾਕੀ ਦੁੱਧ ਕਰਮ ਵਾਲੀ ਦਿਨੋਂ ਦਿਨ ਚੜ੍ਹਦੀ ਜਾਊਗੀ, ਮੈਲੇ ਮੂਲੇ ਤੋਂ ਹਜੇ ਚੱਲਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਵੇਣ ਕਾਫੀ ਮੋਟੀਆਂ ਜਿਹੜੀਆਂ ਦੋਸਤੋ ਉੱਭਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ ਦੇ ਵਿੱਚ। ਬਾਕੀ ਥਣ ਤੁਹਾਨੂੰ ਵੇਖੋ, ਸਪੇਸ ਵੰਡ ਚੰਗੀ ਹੈ। ਜਾਂ ਵੀਰ ਗੁਰਵੰਤ ਖੋਲ ਕੇ ਤੋਰ ਦਈਏ ਇਹਨੂੰ ਵੀ। ਸੋ ਸਿੰਗਲ ਹੱਡੀ ਦੇ ਵਿੱਚ ਇੱਕ ਰੰਗ, ਮੱਥਾ ਵੀ ਬਿਲਕੁਲ ਬਲੈਕ ਹੀ ਹੈ ਗੁਰਵੰਤ ਇਹਦਾ, ਤੇ ਮਾੜਾ ਫੁੱਲ ਹੈਗਾ, ਠੀਕ ਹੈ।
ਮਾੜਾ ਜਿਹਾ ਹੈਗਾ। ਹਾਂਜੀ, ਮਾੜਾ ਜਿਹਾ ਹੀ ਆ ਨਾਰਮਲੀ।
ਠੀਕ ਹੈ ਜੀ। ਲਓ ਵੀ ਦੋਸਤੋ ਮਗਰ ਕੱਟੀ ਆ ਇਹਦੇ, ਠੀਕ ਹੈ ਜੀ। ਤੇ ਹਾਂ, ਦੋ ਕੀ ਵਾਲ ਵਾਈਟ ਆ।
ਆ ਦੋ ਕੁ ਵਾਲ ਵੇਖੋ।
ਬਾਕੀ ਸਾਰੀ ਦੋਸਤੋ ਤੁਸੀਂ ਵੇਖੋਗੇ ਸ਼ਾਹੀ ਸ਼ੂਈ ਪੂਰੀ ਇਹਦੇ ਵਿੱਚ ਵੀ। ਚਾਰ ਕੁ ਦਿਨ ਦਾ ਸਮਾਂ ਹੋਇਆ ਦੋਸਤੋ, ਗਿਆਰਾਂ ਕੁ ਕਿੱਲੋ ਹੁਣ ਕੋਈ ਕੱਚਾ ਬੋਲਾ ਵੀਰ ਮੰਨ ਲਏ, ਠੀਕ ਆ। ਆਹ ਮੂੰਹ ਮੱਥੇ ਤੋਂ, ਠੀਕ ਹੈ ਜੀ। ਆ ਗੁਰਵੰਤ ਲੈ ਕੇ ਤੇ ਇਹਦੇ ਉਹ ਪਾਣੀ ਕੀ ਇਹਦਾ ਵੈਸੇ ਪੱਕਾ ਪਿਆ?
ਨਹੀਂ, ਉਂਝ ਹੀ ਕੋਈ ਚੱਕਰ ਨਹੀਂ ਗਾ, ਵਿੱਚ ਨਹੀਂ ਕੋਈ ਚੱਕਰ ਆ ਵੇਖੋ।
ਹਾਂ।
ਹਾਂਜੀ, ਉਂਝ ਹੀ ਪੱਕੇ ਪੁੱਕੇ ਥਾਂ ਤੇ ਕਈ ਵਾਰ ਹੋ ਜਾਂਦਾ।
ਹੂੰ।
ਹਾਂਜੀ।
ਹੋਰ ਨਹੀਂ, ਹੋਰ ਕੀ, ਠੀਕ।
ਬਸ ਠੀਕ ਹੈ ਜੀ। ਲਓ ਵੀ ਦੋਸਤੋ, ਇਹ ਮੱਝ ਸੀਗੀ ਤੀਜੇ ਨੰਬਰ ਤੇ, ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਤੇ ਬਾਕੀ ਸੋ ਚਵਾਈ ਚਵੂਈ ਵਾਲੇ ਪਾਸੇ ਪੂਰੇ ਫਿੱਟ ਫਾੜ ਆ ਪਸ਼ੂ, ਠੀਕ ਆ ਜੀ, ਬਿਲਕੁਲ ਓਕੇ ਰਿਪੋਰਟਾਂ ਨੇ, ਕੋਈ ਆਪ ਦੀ ਤਸੱਲੀ ਕਰੇ, ਠੀਕ ਆ ਜੀ। ਤੇ ਇਹ ਗੁਰਵੰਤ ਕੀ ਮੁੱਲ ਰਹਿਣ ਵਾਲਾ ਇਹਦਾ?
ਇਹਦੀ ਡਿਮਾਂਡ ਤੇ ਹੈਗੀ ਵੀਰ ਜੀ ਲੱਖ ਰੁਪਈਆ।
ਆਹ
ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜਿਹੜੀ ਆਨਾ ਆਪਾਂ।
ਪਚਾਨਵੇਂ ਦੀ।
ਹਾਂਜੀ, ਦੁੱਧ ਪੰਦਰਾਂ ਕਿਲੋ ਮੈਂ ਭਾਂਡੇ 'ਚ ਪਾ ਦੂੰ।
ਹੂੰ
ਹਾਂਜੀ ਹਾਂਜੀ,
ਪਚਾਨਵੇਂ ਕਰ ਦਈਏ ਵਿੱਚੋਂ ਯਾਰ ਛੋਟ ਛੱਪੇ ਖੁੱਲੇ ਡੁੱਲੇ।
ਤਾਂ ਕੋਈ ਨਹੀਂ, ਹੋ ਜਾਊਗਾ ਮੌਕੇ ਤੇ ਕੋਈ ਮਾਨਤਾ।
ਠੀਕ ਆ ਜੀ।
ਦੁੱਧ ਪੰਦਰਾਂ ਕਿਲੋ ਨਾ ਆਪਾਂ ਆਪਦੇ ਸਾਂਝ ਵਾਲੇ ਬੰਦੇ ਤੋਂ ਲਈ ਆ, ਉਹਨਾਂ ਚੋਇਆ ਥੱਲੇ ਪਿਛਲੇ ਸੂਏ।
ਹਾਂ ਠੀਕ ਆ।
ਹਾਂਜੀ
ਆ ਚਲੋ ਹੁਣ ਵੀ ਸਟਾਰਟ ਤੁਸੀਂ ਦੱਸਿਆ ਵੀ ਗਿਆਰਾਂ ਕਿਲੋ ਤੋਂ ਸਟਾਰਟਿੰਗ ਹੀ ਹੋਈ ਆ, ਅੱਜ ਚੌਥਾ ਦਿਨ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਪੰਦਰਾਂ ਕਿਲੋ ਤੇ ਆਉਣ ਲੱਗਿਆ, ਚਲੋ ਜ਼ਿਆਦਾ ਸਮਾਂ ਨਹੀਂ ਲੱਗਣਾਗਾ। ਪਸ਼ੂ ਦੀ ਕਰਤੂਤ, ਪਸ਼ੂ ਦਾ ਹੋਣਾ ਚਾਹੀਦਾ ਗੁਣ। ਬਾਕੀ ਆਰਡਰ ਆਰਡਰ ਆ, ਬਾਕੀ ਥੱਲੇ ਥੁੱਲੇ ਦੀ ਪੂਰੀ ਕੈਮ।
ਜਾਤ ਪਾਤ ਵਾਲੀ ਆ ਮੱਝ, ਆਪਾਂ ਨੂੰ ਵੇਖਣ ਤੋਂ ਦੱਸਣ ਦਿਆ। ਹਾਂਜੀ, ਸ਼ਾਹੀ ਵਾਲੀ ਮੱਝ,
ਇਹੋ ਜਿਹੇ ਪਸ਼ੂ ਦੋਸਤੋ ਦੁੱਧ ਕੱਢਦੇ ਕੱਢਦੇ ਆ, ਠੀਕ ਆ। ਤੇ ਪਚਾਨਵੇਂ ਹਜ਼ਾਰ ਦੀ ਹੈ ਜਿਹੜੀ ਮਿਲ ਜੂਗੀ ਤੁਹਾਨੂੰ, ਠੀਕ ਆ। ਬਾਕੀ ਕੱਦ ਵੀ ਪੂਰਾ ਵਧੀਆ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ।
ਫੁੱਲ ਪਿੱਛਾ ਚੌੜਾ ਮਗਰੋਂ ਵੇਖੋ।
ਆ ਚੌੜਾ ਪਿੱਠ ਪੂੜਾ ਬਿਲਕੁਲ ਵੇਖੋ ਤੁਸੀਂ ਚੜਾਈ ਪਿੱਛੇ ਦੀ ਐ ਪੂਰੀ ਪਰਫੈਕਟ, ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਇੱਕ ਸਾਰ ਲੇਵਾ। ਇੱਕ ਗੱਬਣ ਦੋਸਤੋ ਤੁਹਾਨੂੰ ਅਗਲੀ ਆਪਾਂ ਤੁਹਾਨੂੰ ਦਿਖਾਉਣੇ ਆ, ਚੌਥੇ ਨੰਬਰ ਤੇ ਆ ਮੱਝ, ਵੇਰਵਾ ਪਾ ਦਿੰਦੇ ਆ। ਇਹ ਗੱਬਣ ਆ, ਠੀਕ ਆ ਜੀ। ਤੇ ਗੁਰਵੰਤ ਇਹਦੀ ਤਿਆਰੀ ਕਿੰਨੇ ਕੁ ਦਿਨਾਂ ਤੱਕ ਵੈਸੇ?
ਇਹ ਹਫਤਾ ਲੈ ਜੂ ਵੀਰ ਜੀ।
ਹਫ਼ਤਾ ਕੁ ਲੈਂਦੀ ਆ।
ਹਾਂਜੀ
ਕੱਦ ਕੁੱਦ ਇਹਦਾ ਵੀ ਚੰਗਾ ਪੂਰਾ ਠੁਕਮਾ ਵੱਡਾ ਕੱਦ ਕਾਠ ਆ।
ਹਾਂਜੀ, ਕੱਦ ਕੁੱਦ ਬਹੁਤ ਚੰਗਾ ਲੱਗਾ ਕਰਮਾਂ ਜੀ।
ਠੀਕ ਆ ਜੀ। ਸੂਆ ਕਿੰਨਵਾਂ ਸੂੰਦੀ ਫਿਰ ਇਹ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ, ਠੀਕ ਆ ਜੀ।
ਹਾਂਜੀ
ਐ ਭਾਰ ਪਿੱਛੇ ਤਿੱਪਣ ਦੀ ਪੂਰੀ ਤਸੱਲੀ।
ਹਾਂਜੀ, ਥਣਾ ਦੀ ਤੇ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਤੀਜਾ ਸੂਆ ਇਹਨੇ ਸੂਣਾ, ਪਤਲੇ ਪਿੰਡੇ ਵਿੱਚ ਆ। ਹਫ਼ਤਾ ਖੰਡ ਹਜੇ ਸਮਾਂ ਮੰਨ ਕੇ ਕੋਈ ਆਈਡੀਆ ਵੀਰ ਸੌਦਾ ਕਰ ਲੇ, ਹਫ਼ਤੇ ਕੁ ਦੀ ਹਜੇ ਕੱਚੀ ਕਹਿ ਲਓ, ਠੀਕ ਆ ਜੀ, ਹਫ਼ਤਾ ਕੁ ਸਮਾਂ ਹਜੇ ਲੈਂਦੀ ਹੈ। ਸੋ ਬਾਕੀ ਬਣਤਰ ਬੁਣਤਰ ਲੇਵੇ ਦੀ ਬਹੁਤ ਵਧੀਆ, ਬਾਕੀ ਬਣੀ ਕਾਫੀ ਹੈ ਥੱਲਿਓਂ, ਤੇ ਜਿੰਨੇ ਦਿਨ ਲੈ ਜੇ ਉਨਾ ਹੀ ਚੰਗਾ ਇਹਦੇ ਲਈ, ਕਿਉਂਕਿ ਹੋਰ ਲੇਵਾ ਦੋਸਤੋ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਬਾਕੀ ਤਿੱਪਣ ਦੀ ਉਹ ਵੀਰਾਂ ਦਾ ਵੀ ਆਪਣੀ ਤਸੱਲੀ ਆ, ਕੋਈ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਚਾਰੇ ਪੈਰ ਧੋਤੇ, ਅੱਖ ਬਿੱਲੀ।
ਸੋ ਚਾਰੇ ਖੁਰ ਚਾਰੇ ਪੈਰ ਧੁੱਪੇ ਆ, ਠੀਕ ਆ ਜੀ, ਲੱਤਾਂ ਤੱਕ, ਤੇ ਅੱਖਾਂ ਦੇ ਵਿੱਚ ਵੀ ਜਵਾਬ ਤੇ ਬੱਗੀ ਨਾਸ, ਠੀਕ ਹੈ ਜੀ, ਮੱਥੇ ਬੱਲ।
ਹਾਂਜੀ।
ਬਾਕੀ ਕੱਦ ਵੱਡਾ, ਠੀਕ ਹੈ ਜੀ। ਕੱਦ ਵਾਲੇ ਪਾਸਿਓਂ ਕੋਈ ਦੂਰੋਂ ਨੇੜਿਓਂ ਕੋਈ ਸੱਜਣ ਸੰਪਰਕ ਕਰਦਾ ਤੇ ਕੱਦ ਵਧੀਆ, ਵੱਡਿਆਂ ਮੱਝਾਂ ਝੋਟੀਆਂ ਦੇ ਵਿੱਚ ਆਉਂਦੀ ਹੈ। ਲਿਆ ਗੁਰਵੰਤ ਖੋਲ ਲਾ ਵੀਰੇ ਨੂੰ ਵੀ। ਤੇ ਸਮਾਂ ਦੋਸਤੋ ਇੱਕ ਹਫ਼ਤਾ ਹਜੇ ਬਾਕੀ ਆ। ਸੋ ਇੱਕੋ ਇੱਕ ਜਿਹੜਾ ਨਗ ਸੀਗਾ ਦੋਸਤੋ ਅੱਜ ਗੱਬਣ, ਉਹ ਆਪਾਂ ਤੁਹਾਨੂੰ ਇਹ ਲਾਸਟ ਵਿੱਚ ਦਿਖਾ ਰਹੇ ਹਾਂ। ਬਾਕੀ ਪਸ਼ੂ ਜਿੰਨੇ ਆ ਸਾਰੇ ਤਿੰਨੇ ਦੀਆਂ ਤਿੰਨੇ ਮੱਝਾਂ ਮੱਝਾਂ ਝੋਟੀਆਂ, ਸਾਰੇ ਪਸ਼ੂ ਸੂਏ ਸਵਾਏ ਆ, ਠੀਕ ਆ। ਆ ਲਓ ਜੀ।
ਉਂਝ ਵੀ ਠੰਡੀ ਧੀਰੀ ਹੈ।
ਠੀਕ ਆ ਜੀ।
ਹਾਂਜੀ,
ਆ ਲਿਓ, ਕਰਿਓ ਮਾੜਾ ਮੂੰਹ।
ਇੱਧਰ ਇੱਧਰ
ਆ ਲਓ। ਠੀਕ ਹੈ ਜੀ।
ਕੁਛ ਨਹੀਂ ਆਉਂਦਾ ਤੈਨੂੰ। ਤੁਰ ਗਿਆ ਤੇ ਲੈ ਜੀ।
ਆ ਬਸ ਠੀਕ ਆ।
ਹਾਂ,
ਲਓ ਵੀ ਕਿਸਾਨ ਵੀਰੋ, ਇਹ ਲਾਸਟ ਦੇ ਵਿੱਚ ਸੀ ਜਿਹੜੀ ਗੱਭਣ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਤੀਜਾ ਸੂਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਆਪਾਂ ਮੌਕੇ ਤੇ ਦੇਖ ਰਹੇ ਆ, ਠੀਕ ਆ। ਕੋਈ ਭਰਾ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਸਕਦਾ ਤੇ ਆਨਲਾਈਨ ਕੋਈ ਖਰੀਦਣਾ ਚਾਹੁੰਦਾ ਬੇਸ਼ੱਕ ਤੁਸੀਂ ਵੀਡੀਓ ਕਾਲ ਤੇ ਵੀ ਤਪਾ ਸਕਦੇ ਜੀ ਆਪਣੀ। ਵੇ ਦੋਸਤੋ ਹਰ ਇੱਕ ਵੀਰ ਦੇ ਕੋਲ ਹੈਗਾ, ਹਰ ਇੱਕ ਵੀਰ ਨੂੰ ਪਤਾ ਕਿ ਵੀਡੀਓ ਕਾਲ ਤੇ ਵੀ ਤਸੱਲੀ ਆਪਾਂ ਕਰਵਾ ਸਕਦੇ ਹਾਂ। ਬਾਕੀ ਮੱਝ ਵੱਡੀ ਚੰਗੇ ਕੱਦ ਕਾਠ ਦੇ ਵਿੱਚ, ਪਸ਼ੂ ਸਾਰੇ ਚੰਗੇ ਆ, ਸਾਫ ਸੁਥਰੇ, ਠੀਕ ਆ ਜੀ। ਚਾਰ ਮੱਝਾਂ ਜਿਹੜੀਆਂ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਬਾਈ ਗੁਰਵੰਤ ਉਹਨਾਂ ਦੇ ਫਾਰਮ ਤੋਂ, ਠੀਕ ਆ। ਤੇ ਗੁਰਵੰਤ, ਇਹਦਾ ਮੁੱਲ ਵੀਰੇ ਕੀ ਕਰਦੇ ਗੱਭਣ ਦਾ?
ਇਹਦੀ ਡਿਮਾਂਡ ਹੈਗੀ ਵੀਰ ਜੀ ਪਚਾਨਵੇਂ ਹਜ਼ਾਰ।
ਆਹ ਪਚਾਨਵੇਂ, ਠੀਕ ਠੀਕ ਆ ਜੀ।
ਹਾਂਜੀ ਹਾਂਜੀ, ਜਿਹੜੀ ਸਹੀ ਡਿਮਾਂਡ ਹੈ ਪਚਾਨਵੇਂ ਹਜ਼ਾਰ ਇਹਦੀ। ਹਾਂਜੀ
ਲਓ ਵੀ ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਬਾਈ ਗੁਰਵੰਤਾਂ ਦਾ ਵੀ ਆਪਾਂ ਦਵਾਂਗੇ। ਬਾਕੀ ਆਹ ਤੁਸੀਂ ਵੇਖ ਲਓ ਇੱਕ ਵਾਰੀ ਥਣ। ਤੋ ਫਿਲਹਾਲ ਦੋਸਤੋ ਅੱਜ ਇਹ ਚਾਰ ਨਾਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਗੱਭਣ ਆਪਾਂ ਤੁਹਾਨੂੰ ਦਿਖਾਈ ਹੈ ਤੀਜੇ ਸੂਬੇ ਦੇ ਵਿੱਚ, ਠੀਕ ਹੈ, ਚੌਥੇ ਨੰਬਰ ਤੇ ਸੀ। ਤੇ ਗੁਰਵੰਤ ਵੀਰੇ ਇਹ ਅੱਜ ਨਾਗ ਸੀਗੇ ਤੇ ਨੰਬਰ ਆ ਆ ਬਿਲਕੁਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂਜੀ ਵੀਰ ਜੀ, ਇਹ ਚਾਰ ਨਾਗ ਆਪਣੇ ਕੋਲ, ਤਿੰਨ ਸੂਏ, ਇੱਕ ਸੂਣ ਵਾਲੀ। ਹਾਂਜੀ, ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਹੈ ਜੀ।
ਹਾਂਜੀ।
ਸਕਰੀਨ ਦੇ ਉੱਪਰ ਚੱਲ ਰਹੇ ਆ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਕਿੱਲੇ ਦੇ ਉੱਪਰ। ਤੇ ਬਾਕੀ ਆਪਣਾ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।